ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਦੇ ਵਿੱਚ ਸਿੱਖਾਂ ਦੇ ਨਾਲ ਫਿਰ ਤੋਂ ਬੇਰਹਿਮੀ ਦੇ ਨਾਲ ਕੁੱਟਮਾਰ ਹੋਈ ਹੈ। ਇੱਕ ਗੁਰਸਿੱਖ ਵੀਰ ਨੂੰ ਫੜ ਕੇ ਪੁਲਿਸ ਵੱਲੋਂ ਚੱਕ ਲਿਆ ਜਾਂਦਾ ਹੈ। ਹੁਣ ਪੁਲਿਸ ਉਸ ਨੂੰ ਚੱਕ ਕੇ ਲੈ ਜਾਂਦੀ ਹੈ, ਉਸ ਦੇ ਕੇਸ ਖੋਲ੍ਹ ਕੇ ਬੋਰੀ ਦੇ ਵਿੱਚ ਪਾ ਕੇ ਉਸ ਨੂੰ ਉਸ ਦੇ ਕੇਸਾਂ ਦੇ ਉੱਤੇ ਮੂਤਿਆ ਜਾਂਦਾ ਹੈ। ਪੂਰੀ ਜਾਣਕਾਰੀ ਖਬਰ ਤੁਹਾਨੂੰ ਅੱਗੇ ਦੱਸਾਂਗੇ। ਦੂਸਰੀ ਵੱਡੀ ਖਬਰ ਜਾਣਕਾਰੀ ਆਉਂਦੀ ਹੈ ਮੱਧ ਪ੍ਰਦੇਸ਼ ਤੋਂ। ਮੱਧ ਪ੍ਰਦੇਸ਼ ਦੇ ਵਿੱਚ ਫਿਰ ਸਿੱਖਾਂ ਦੇ ਨਾਲ ਧੱਕਾ ਹੋਇਆ। ਇੱਕ ਸਿੱਖ ਦੇ ਨਾਲ ਡਾਕਟਰ ਨੇ ਇੱਕ ਗੁਰਸਿੱਖ ਦੇ ਨਾਲ, ਜੋ ਕਿ ਹੈਂਡੀਕੈਪਟ ਗੁਰਸਿੱਖ ਵੀਰ ਸੀ, ਉਸ ਦੇ ਨਾਲ ਮਾਰਕੁੱਟ ਕੀਤੀ ਹੈ। ਉਸ ਦੀ ਜਾਣਕਾਰੀ ਤੁਹਾਨੂੰ ਅੱਗੇ ਦੱਸਾਂਗੇ। ਇਸ ਤੋਂ ਇਲਾਵਾ ਤੀਜੀ ਵੱਡੀ ਖਬਰ ਆਉਂਦੀ ਹੈ ਆਸਟ੍ਰੇਲੀਆ ਤੋਂ। ਆਸਟ੍ਰੇਲੀਆ ਦੇ ਵਿੱਚ ਸਿੱਖਾਂ ਨੇ ਇੱਕ ਨਵੀਂ ਸੜਕ ਬਣਾ ਦਿੱਤੀ ਸਿੱਖਾਂ ਦੇ ਨਾਂ ਦੀ, ਇਸ ਦਾ ਵੀਡੀਓ ਤੁਹਾਨੂੰ ਦਿਖਾਵਾਂਗੇ। ਚੌਥੀ ਅਪਡੇਟ ਆਉਂਦੀ ਹੈ ਕੈਨੇਡਾ ਤੋਂ, ਜਿੱਥੇ ਕੈਨੇਡਾ ਦੇ ਵਿੱਚ ਭਾਰਤੀ ਪ੍ਰਧਾਨ ਮੰਤਰੀ G7 ਦੇਸ਼ ਦੀ ਮੀਟਿੰਗ ਦੇ ਵਿੱਚ ਜਾਣ ਵਾਲੇ ਨੇ। ਉੱਥੇ ਹੀ ਖਾਲਿਸਤਾਨੀ ਸਮਰਥਕ ਗੁਰਪਤਵੰਤ ਸਿੰਘ ਪੰਨੂ ਨੇ ਇੱਕ ਨਵਾਂ ਵੀਡੀਓ ਜਾਰੀ ਕਰਕੇ ਇਹਨਾਂ ਨੂੰ ਕਈ ਸਵਾਲਾਂ ਦੇ ਘੇਰੇ ਦੇ ਵਿੱਚ ਲੈ ਲਿਆ ਤੇ ਕਿਹਾ ਕਿ ਤੁਸੀਂ ਕੈਨੇਡਾ ਆਓ, ਤੁਹਾਡੇ ਤੋਂ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਮਾਮਲੇ ਦੇ ਵਿੱਚ ਪੁੱਛਤਾਛ ਕੀਤੀ ਜਾਊਗੀ। ਕੈਨੇਡਾ ਦੇ ਪ੍ਰਧਾਨ ਮੰਤਰੀ ਵੀ ਤੁਹਾਡੇ ਤੋਂ ਇਸ ਬਾਰੇ ਪੁੱਛਣਗੇ। ਇਸ ਤੋਂ ਇਲਾਵਾ ਇੱਕ ਹੋਰ ਖਬਰ ਆਉਂਦੀ ਹੈ california ਤੋਂ। california ਦੇ ਵਿੱਚ ਵੀ ਸਿੱਖਾਂ ਦਾ ਸਨਮਾਨ ਹੋਇਆ ਹੈ। ਸੋ ਆਓ ਅੱਜ ਦੀਆਂ ਇਹ ਸਾਰੀਆਂ ਖਬਰਾਂ, ਸਾਰੀ ਜਾਣਕਾਰੀ ਤੁਹਾਡੇ ਨਾਲ ਵਿਸਤਾਰ ਸਹਿਤ ਸਾਂਝੀ ਕਰਦੇ। ਸਾਰੇ ਤੋਂ ਪਹਿਲਾਂ ਆਪਾਂ ਤੁਹਾਨੂੰ ਗੱਲ ਦੱਸਾਂਗੇ ਪੰਜਾਬ ਦੇ ਇੱਕ ਬਹੁਤ ਵੱਡੇ ਨਾਮਚੀਨ ਯੂਟਿਊਬਰ ਦੀ। ਪੰਜਾਬ ਦੇ ਵਿੱਚ ਜਾਨ ਮਹਿਲ ਨਾਮ ਦਾ ਯੂਟਿਊਬਰ ਹੈ, ਜੋ ਕਿ ਇੱਕ ਲੰਮੇ ਸਮੇਂ ਤੋਂ 3 ਏਕੜ ਦੀ ਖੇਤੀ ਕਰਦਾ ਹੈ, ਉਸ ਦੇ ਨਾਲ ਆਪਣੀ ਵਲੌਗਿੰਗ ਕਰਦਾ ਹੈ। ਜਦੋਂ ਦਾ ਆਪਰੇਸ਼ਨ ਸਿੰਦੂਰ ਹੋਇਆ, ਉਸ ਤੋਂ ਬਾਅਦ ਅਨੇਕਾਂ ਸਿੱਖਾਂ ਨੂੰ ਟਾਰਗੇਟ ਕੀਤਾ ਗਿਆ, ਸਿੱਖ ਬੱਚਿਆਂ ਨੂੰ ਵੀ ਟਾਰਗੇਟ ਤੇ ਨਿਸ਼ਾਨਾ ਬਣਾਇਆ ਗਿਆ ਭਾਰਤ ਦੇ ਵਿੱਚ। ਉਹ ਲੋਕ ਸਨ ਜਿਹੜੇ ਪਾਕਿਸਤਾਨ ਜਾ ਕੇ ਆਏ ਹੋਏ ਸਨ, ਜਿਹੜੇ ਗੁਰਦੁਆਰਾ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਗਏ ਸਨ। ਤਾਂ ਇੱਥੇ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਇਹ ਵੀ ਸਾਹਮਣੇ ਆਇਆ ਕਿ ਕੀ ਗੁਰਦੁਆਰਾ ਨਨਕਾਣਾ ਸਾਹਿਬ ਦੀ ਯਾਤਰਾ ਕਰਨਾ ISI agent ਬਣਨ ਦੇ ਬਰਾਬਰ ਹੈ? ਜੋਤੀ ਦੇ ਨਾਲ ਪੰਜਾਬ ਦੇ ਯੂਟਿਊਬਰ ਜਾਨ ਮਹਿਲ ਦਾ ਕੋਈ ਲਿੰਕ ਨਿਕਲਿਆ, ਜਿਸ ਲਿੰਕ ਤੋਂ ਬਾਅਦ ਜਾਨ ਮਹਿਲ ਨੂੰ ਵੀ ਚੱਕ ਲਿਆ ਗਿਆ। ਜਾਨ ਮਹਿਲ ਪੰਜਾਬ ਦਾ ਇੱਕ ਪੰਜਾਬੀ ਯੂਟਿਊਬਰ ਹੈ, ਲੋਕ ਉਸ ਦੀ ਗੱਲ ਨਹੀਂ ਕਰ ਰਹੇ। ਉਸ ਦੇ ਪਿੰਡ ਵਾਲੇ ਕਹਿੰਦੇ ਨੇ ਕਿ ਉਹ ਬੇਗੁਨਾਹ ਹੈ, ਉਹ ਇੱਕ ਬਹੁਤ ਨੇਕ ਇਨਸਾਨ ਹੈ। ਪਰ ਕੀ ਇਹ ਸੱਚ ਹੈ, ਕੀ ਇਹ ਝੂਠ ਹੈ? ਪੰਜਾਬ ਪੁਲਿਸ ਇਸ ਦੀ ਤਫਤੀਸ਼ ਕਰ ਰਹੀ ਹੈ। ਪੰਜਾਬ ਪੁਲਿਸ ਆਏ ਦਿਨ ਰਿਮਾਂਡ ਤੇ ਰਿਮਾਂਡ ਵਧਾ ਲੈਂਦੀ ਹੈ, ਪਰ ਅਜੇ ਤੱਕ ਕੋਈ ਵੀ ਜਾਣਕਾਰੀ ਸਪਸ਼ਟ ਰੂਪ ਦੇ ਵਿੱਚ ਤਾਂ ਸਾਹਮਣੇ ਨਹੀਂ ਆਈ। ਹੁਣ ਤੁਸੀਂ ਇਸ ਦੇ ਬਾਰੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਜਾਨ ਮਹਿਲ ਇੱਕ ਪਾਕਿਸਤਾਨੀ ਏਜੰਟ ਹੋ ਸਕਦਾ ਹੈ? ਕਿਸੇ ਦੇ ਨਾਲ ਤੁਹਾਡੀ ਇੱਕ ਫੋਟੋ ਖਿਚਾਈ ਕੀ ਤੁਹਾਨੂੰ ਉਹੀ ਫਸਾ ਸਕਦੀ ਹੈ? ਕਿ ਅੱਜ ਦੀ ਤਰੀਕ ਦੇ ਵਿੱਚ ਤੁਸੀਂ ਕਿਸੇ ਦੇ ਨਾਲ ਤਸਵੀਰਾਂ ਵੀ ਨਹੀਂ ਖਿਚਾ ਸਕਦੇ? ਭਾਰਤ ਦੀਆਂ ਅਗਲੀਆਂ ਦੋ ਖਬਰਾਂ ਹੋਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇੱਕ ਖਬਰ ਕਰਾਂਗੇ ਦਿੱਲੀ ਦੀ, ਦੂਸਰੀ ਜਾਣਕਾਰੀ ਖਬਰ ਤੁਹਾਨੂੰ ਦੱਸਾਂਗੇ ਮੱਧ ਪ੍ਰਦੇਸ਼ ਦੀ। ਹੁਣ ਸਾਰੇ ਤੋਂ ਪਹਿਲਾਂ ਆਪਾਂ ਜਿਹੜੀ ਘਟਨਾ ਹੈ ਤੁਹਾਡੇ ਨਾਲ ਮੱਧ ਪ੍ਰਦੇਸ਼ ਵਾਲੀ ਸ਼ੇਅਰ ਕਰਦੇ ਹਾਂ। ਮੱਧ ਪ੍ਰਦੇਸ਼ ਦੇ ਵਿੱਚ ਜਿੱਥੋਂ ਤੱਕ ਪਤਾ ਚੱਲਿਆ ਕਿ ਇੱਕ ਜਸਵੀਰ ਸਿੰਘ ਨਾਮ ਦਾ ਹੈਂਡੀਕੈਪਟ ਸਿੱਖ ਲੜਕਾ ਹੈ। ਇਹ ਸਿੱਖ ਲੜਕਾ ਆਪਣੀ ਦੁਕਾਨ ਤੋਂ ਘਰ ਜਾ ਰਿਹਾ ਸੀ ਜਾਂ ਘਰ ਤੋਂ ਕਿਸੇ ਪਾਸੇ ਮਾਰਕੀਟ ਦੇ ਵਿੱਚ ਜਾ ਰਿਹਾ ਸੀ, ਤਾਂ ਉਹ ਹੈਂਡੀਕੈਪਟ ਵਾਲੀ ਸੀਟ ਦੇ ਉੱਤੇ ਬੈਠਾ ਹੋਇਆ ਸੀਗਾ। ਜੋ ਹੈਂਡੀਕੈਪਟ ਬੱਸਾਂ ਦੇ ਵਿੱਚ ਸੀਟ ਲੱਗੀ ਹੁੰਦੀ ਹੈ ਹੈਂਡੀਕੈਪਟ ਵਾਲੀ, ਕਿ ਇਸ ਦੇ ਉੱਤੇ ਵਿਕਲਾਂਗ ਦਿਵਿਆਂਗ ਵਿਅਕਤੀ ਬੈਠ ਸਕਦੇ ਨੇ ਕੇਵਲ, ਤਾਂ ਉੱਥੇ ਹੀ ਜਾ ਕੇ ਬੈਠੇ ਸਨ। ਤਾਂ ਬੱਸ ਦੇ ਵਿੱਚ ਸੀਟ ਨਹੀਂ ਹੋਵੇਗੀ ਤਾਂ ਉੱਥੇ ਇੱਕ ਡਾਕਟਰ ਸਾਹਿਬ ਪਹੁੰਚ ਗਏ। ਤਾਂ ਡਾਕਟਰ ਸਾਹਿਬ ਨੇ ਇਹਨਾਂ ਦੇ ਨਾਲ ਜਾ ਕੇ ਇਸ ਗੁਰਸਿੱਖ ਵੀਰ ਦੇ ਨਾਲ ਕੁੱਟਮਾਰ ਕਰ ਦਿੱਤੀ ਸੀਟ ਦੇ ਉੱਤੇ ਬੈਠਣ ਨੂੰ ਲੈ ਕੇ, ਜਦ ਕਿ ਡਾਕਟਰ ਸਹੀ ਸਲਾਮਤ ਸੀ, ਡਾਕਟਰ ਹੈਂਡੀਕੈਪਟ ਜਾਂ ਵਿਕਲਾਂਗ ਨਹੀਂ ਸੀ। ਤਾਂ ਇਸ ਤੋਂ ਬਾਅਦ ਇਹਨਾਂ ਨੇ ਸਰਦਾਰ ਜਸਵੀਰ ਸਿੰਘ ਜੀ ਨੇ ਜਿਹੜਾ ਮਾਮਲਾ ਹੈ ਇਹ ਪੁਲਿਸ ਸਟੇਸ਼ਨ ਲੈ ਕੇ ਗਏ।
ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ, ਜਿਸ ਤੋਂ ਬਾਅਦ ਪੁਲਿਸ ਨੇ ਡਾਕਟਰ ਦੇ ਖਿਲਾਫ ਜਿਹੜੀ FIR ਹੈ ਉਹ ਹੋ ਚੁੱਕੀ ਹੈ ਔਰ ਡਾਕਟਰ ਦੇ ਖਿਲਾਫ ਜਿਹੜੀ ਅਗਲੀ ਕਾਰਵਾਈ, ਅਗਲੇਰੀ ਕਾਰਵਾਈ ਹੁੰਦੀ ਹੈ, ਉਹ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਦੂਸਰੀ ਘਟਨਾ ਤੁਹਾਨੂੰ ਦੱਸਾਂਗੇ ਦਿੱਲੀ ਦੀ। ਦਿੱਲੀ ਦੇ ਵਿੱਚ ਵੀ ਇੱਕ ਸਿੱਖ ਨੌਜਵਾਨ ਦੇ ਨਾਲ ਬਹੁਤ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ। ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਹੜੀ ਪੁਲਿਸ ਹੈ, ਪੁਲਿਸ ਦੇ ਹੱਥਾਂ ਦੇ ਵਿੱਚ ਬਹੁਤ ਜ਼ਿਆਦਾ ਪਾਵਰ ਆ ਚੁੱਕੀ ਹੈ। ਹੁਣ ਤੁਹਾਨੂੰ ਪੂਰਾ ਮਾਮਲਾ ਵਿਸਤਾਰ ਦੇ ਨਾਲ ਦੱਸਦੇ ਹਾਂ। ਇੱਕ ਗੁਰਸਿੱਖ ਵੀਰ ਮਾਰਕੀਟ ਦੇ ਵਿੱਚ ਆਟਾ ਲੈਣ ਜਾਂਦਾ ਹੈ। ਜਦੋਂ ਉਹ ਆਟਾ ਲੈਣ ਪਹੁੰਚਦਾ ਹੈ ਤਾਂ ਉਹ ਉਸ ਨੂੰ ਦੁਕਾਨ ਦੇ ਉੱਤੋਂ ਹੀ ਚੱਕ ਲਿਆ ਜਾਂਦਾ ਹੈ। ਕਹਿੰਦਾ ਕਿ ਮੈਨੂੰ ਦੱਸੋ ਕਿਉਂ, ਕਿੱਥੇ ਲੈ ਕੇ ਚੱਲੇ ਜੇ, ਮੈਂ ਕੀ ਕੀਤਾ? ਅਜਿਹੇ ਦੇ ਵਿੱਚ ਬਾਕੀ ਦੇ ਜਿਹੜੇ ਕੋਲ ਖੜੇ ਗੁਰਸਿੱਖ ਸਰਦਾਰ ਸਨ, ਉਹਨਾਂ ਸਾਰਿਆਂ ਨੇ ਜਾ ਕੇ ਪੁਲਿਸ ਨੂੰ ਰੋਕਣਾ ਚਾਹਿਆ। ਪੁਲਿਸ ਵਾਲਿਆਂ ਨੇ ਕਿਹਾ ਕਿ ਤੁਸੀਂ ਜ਼ਿਆਦਾ ਇਹਦੇ ਬਾਪ ਬਣਨ ਦੀ ਕੋਸ਼ਿਸ਼ ਨਾ ਕਰੋ, ਤੁਸੀਂ ਪੁਲਿਸ ਤੋਂ ਸਵਾਲ ਨਾ ਕਰੋ, ਜੇ ਕਿਸੇ ਨੂੰ ਕੋਈ ਸ਼ੱਕ ਹੈ ਤਾਂ ਥਾਣੇ ਆ ਕੇ ਪਤਾ ਕਰ ਲਿਓ। ਇਸ ਤੋਂ ਬਾਅਦ ਇਲਾਕੇ ਵਾਲੇ ਜਿਹੜੇ ਵੀ ਜਿੰਨੇ ਸਿੱਖ ਪਰਿਵਾਰ ਸਨ, ਉਹ ਥਾਣੇ ਜਾਣਾ ਸ਼ੁਰੂ ਕਰਦੇ ਨੇ, ਪਰ ਜਿਹੜੇ ਪੁਲਿਸ ਵਾਲੇ ਨੇ ਉਹ ਜ਼ਬਰਦਸਤੀ ਕੁੱਟਮਾਰ ਕਰਦੇ ਹੋਏ ਉਸ ਦਾ ਲੜਕੇ ਦਾ, ਜਿਹੜਾ ਗੁਰਸਿੱਖ ਵੀਰ ਦਾ ਮੂੰਹ ਸੀਗਾ, ਉਸ ਨੂੰ ਢੱਕ ਕੇ ਉਸ ਨੂੰ ਥਾਣੇ ਲੈ ਜਾਂਦੇ ਨੇ। ਥਾਣੇ ਲਿਜਾ ਕੇ ਉਸ ਨੂੰ ਪਹਿਲਾਂ ਤਾਂ ਚੰਗੀ ਤਰ੍ਹਾਂ ਕੁੱਟਿਆ ਜਾਂਦਾ ਹੈ, ਕੱਪੜੇ ਉਤਾਰ ਦਿੱਤੇ ਜਾਂਦੇ ਨੇ, ਕੁੱਟਿਆ ਜਾਂਦਾ ਹੈ। ਉਸ ਦੀਆਂ ਦੋਨੋਂ ਲੱਤਾਂ, ਦੋਨੋਂ ਹੱਥ ਜਿਹੜੇ ਨੇ ਉਹ ਅਲੱਗ-ਅਲੱਗ ਬੈਂਚਾਂ ਤੇ ਇਸ ਪ੍ਰਕਾਰ ਦੇ ਨਾਲ ਖਿਲਾਰ ਕੇ ਤੇ ਉਹਨਾਂ ਨੂੰ ਬੰਨ੍ਹ ਕੇ, ਉਸ ਦੇ ਮੂੰਹ ਦੇ ਉੱਤੇ ਬੋਰੀ ਪਾ ਕੇ, ਉਸ ਦੇ ਕੇਸਾਂ ਨੂੰ ਖੋਲ੍ਹ ਕੇ ਫਿਰ ਉਸ ਦੇ ਉੱਤੇ ਪਿਸ਼ਾਬ ਕੀਤਾ ਜਾਂਦਾ ਹੈ। ਹੁਣ ਪੁਲਿਸ ਵਾਲੇ ਜਦੋਂ ਉਸ ਨੂੰ ਕੁੱਟਦੇ ਸਨ ਤਾਂ ਉਸ ਨੂੰ ਕਹਿੰਦੇ ਸਨ ਕਿ ਤੂੰ ਮੰਨ ਜਾ। ਉਸ ਗੁਰਸਿੱਖ ਨੌਜਵਾਨ ਨੂੰ ਕਹਿੰਦੇ ਸਨ ਕਿ ਤੂੰ ਮੰਨ ਜਾ, ਤੂੰ ਡਰੱਗਸ ਵੇਚਦਾ ਹੈ। ਉਹ ਕਹਿੰਦਾ ਮੈਂ ਜਦ ਵੇਚੇ ਨਹੀਂ, ਮੇਰਾ ਲੈਣਾ ਦੇਣਾ ਹੀ ਨਹੀਂ ਡਰੱਗਸ ਦੇ ਨਾਲ, ਤਾਂ ਮੈਂ ਕਿਉਂ ਮੰਨ ਜਾਵਾਂ? ਹੁਣ ਆਖਿਰ ਜਿਹੜੀ ਦਿੱਲੀ ਦੀ ਪੁਲਿਸ ਹੈ ਉਹ ਕਿਸ ਪ੍ਰਕਾਰ ਦੇ ਨਾਲ ਇੱਕ ਸਿੱਖ ਨੌਜਵਾਨ ਨੂੰ, ਪਤਾ ਹੈ ਸਿੱਖ ਨੌਜਵਾਨ ਕਿੱਥੋਂ ਦਾ ਰਹਿਣ ਵਾਲਾ ਸੀ, ਜਿਹੜੀ ਵਿਧਵਾ ਕਲੋਨੀ ਹੈ ਉਸ ਖੇਤਰ ਦਾ ਇਹ ਮਾਮਲਾ ਹੈ। ਉੱਥੇ ਪੁਲਿਸ ਵੱਲੋਂ ਇਸ ਗੁਰਸਿੱਖ ਨੌਜਵਾਨ ਨੂੰ ਕੁੱਟ ਮਾਰ ਕੇ ਉਸਦੇ ਕੇਸਾਂ ਦੇ ਉੱਤੇ ਮੂਤ ਕੀਤਾ ਜਾਂਦਾ ਹੈ। ਇਹ ਪੂਰੀ ਸਿੱਖ ਕੌਮ ਦੇ ਸਿਰ ਦੇ ਉੱਤੇ ਮੂਤਿਆ ਗਿਆ ਉਸ ਅਫਸਰ ਵੱਲੋਂ ਜਾਂ ਉਸ ਅਧਿਕਾਰੀ ਵੱਲੋਂ ਜਾਂ ਉਸ ਹਵਲਦਾਰ ਵੱਲੋਂ, ਜਿਹੜੇ ਇਸ ਗੁਰਸਿੱਖ ਲੜਕੇ ਨੂੰ ਚੱਕ ਕੇ ਲੈ ਗਏ ਸਨ। ਹੁਣ ਜਿਹੜਾ ਸਿੱਖ ਲੜਕਾ ਸੀ ਉਹ ਕੌਣ? ਸਾਦਾ ਭੋਲਾ ਭਾਲਾ ਲੜਕਾ ਸੀ। ਔਰ ਜਿਸ ਤੋਂ ਬਾਅਦ ਪੁਲਿਸ ਨੇ ਅਗਲੇ ਦਿਨ ਜਿਹੜਾ ਗੁਰਸਿੱਖ ਨੌਜਵਾਨ ਸੀ ਉਸ ਨੂੰ ਛੱਡ ਵੀ ਦਿੱਤਾ, ਪਰ ਜਿਹੜੇ ਉਸ ਇਲਾਕੇ ਦੇ ਵੱਡੇ ਪੋਲੀਟੀਕਲ ਮੈਂਬਰ ਸਨ ਨਾਲ ਗੱਲ ਕੀਤੀ, DGP ਨੂੰ ਜਾ ਕੇ ਪੂਰਾ ਪਰਿਵਾਰ ਮਿਲਿਆ, ਜਿਸ ਤੋਂ ਬਾਅਦ DGP ਨੇ ਇਹ ਭਰੋਸਾ ਦਿੱਤਾ ਕਿ ਆ ਜਿਹੜਾ ਮੁਲਾਜ਼ਮ ਸਨ ਜਿਹੜੇ ਤੁਹਾਨੂੰ ਚੁੱਕ ਕੇ ਲੈ ਕੇ ਗਏ ਸੀ, ਜਿਨ੍ਹਾਂ ਨੇ ਤੁਹਾਡੇ ਨਾਲ ਮਾਰਕੁੱਟ ਕੀਤੀ ਹੈ, ਜਿਨ੍ਹਾਂ ਦਾ ਕਸੂਰ ਸੀ, ਅਸੀਂ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਹੈ, ਉਹਨਾਂ ਨੂੰ ਲਾਈਨ ਹਾਜ਼ਰ ਕਰ ਦਿੱਤਾ ਹੈ। ਇਸ ਤੋਂ ਇਲਾਵਾ ਉਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਸ ਦੇ ਵਿੱਚ ਤੁਹਾਡੇ ਨਾਲ ਜੋ ਵੀ ਇਨਸਾਫ ਹੋਊਗਾ ਉਹ ਤੁਹਾਨੂੰ ਮਿਲੂਗਾ ਅਤੇ ਤੁਹਾਡੇ ਨਾਲ ਜਿਨ੍ਹਾਂ ਜਿਨ੍ਹਾਂ ਨੇ ਗਲਤ ਵਧੀਕੀਆਂ ਕੀਤੀਆਂ ਤਾਂ ਉਹਨਾਂ ਨੂੰ ਸਜ਼ਾ ਵੀ ਜ਼ਰੂਰ ਦਿੱਤੀ ਜਾਊਗੀ। ਇਸ ਪ੍ਰਕਾਰ ਦੇ ਨਾਲ ਸਾਡੇ ਦੇਸ਼ ਦੇ ਵਿੱਚ ਅੱਜ ਵੀ ਸਿੱਖਾਂ ਦੇ ਨਾਲ ਧੱਕਾ ਹੋ ਰਿਹਾ ਹੈ ਅਤੇ ਅਤਿਆਚਾਰ ਹੋ ਰਿਹਾ ਹੈ। ਤੁਸੀਂ ਇਸ ਦੇ ਬਾਰੇ ਕੀ ਆਖੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸੋ। ਦੂਜੇ ਪਾਸੇ ਪੰਜਾਬ ਦੇ ਵਿੱਚ ਅਜਿਹੇ ਬਹੁਤ ਸਾਰੇ ਲੋਕ ਸਾਹਮਣੇ ਆ ਚੁੱਕੇ ਨੇ ਜਿਹੜੇ ਨਕਲੀ ਅੰਮ੍ਰਿਤਧਾਰੀ ਬਣ ਕੇ ਘੁੰਮ ਰਹੇ ਨੇ। ਹੁਣ ਪੰਜਾਬ ਦੇ ਵਿੱਚ ਕੁਝ ਅਜਿਹੇ ਨਸ਼ੇੜੀ ਲੋਕ ਨੇ, ਕੁਝ ਬਹਿਰੂਪੀਏ ਨੇ, ਜਿਨ੍ਹਾਂ ਨੇ ਨਿਹੰਗ ਸਿੰਘਾਂ ਦਾ ਬਾਣਾ ਪਾ ਕੇ, ਨਿਹੰਗ ਸਿੰਘਾਂ ਵਰਗੀ, ਖਾਲਸੇ ਵਰਗੀ ਵੇਸ਼ਭੂਸ਼ਾ ਬਣਾ ਕੇ, ਸਿੱਖ ਫੌਜ ਵਰਗੀ ਵੇਸ਼ਭੂਸ਼ਾ ਬਣਾ ਕੇ ਰਾਹ ਜਾਂਦੇ ਲੋਕਾਂ ਦੇ ਨਾਲ ਕੁੱਟਮਾਰ ਕਰਦੇ ਨੇ ਅਤੇ ਚੋਰੀਆਂ ਕਰਦੇ ਨੇ। ਅਜਿਹੇ ਹਾਲਾਤ ਨੇ ਪੰਜਾਬ ਦੇ ਵਿੱਚ। ਦੂਜੇ ਪਾਸੇ ਪ੍ਰਵਾਸੀਆਂ ਨੇ ਪੰਜਾਬੀਆਂ ਦਾ ਜੀਣਾ ਦੁਖੀ ਕੀਤਾ ਹੋਇਆ ਹੈ।
ਪਿਛਲੇ ਦਿਨਾਂ ਤਾਂ ਇੱਕ ਪ੍ਰਵਾਸੀ ਵੱਲੋਂ ਪੁਲਿਸ ਵਾਲੇ ਦੇ ਉੱਤੇ ਹੀ ਹਮਲਾ ਕਰ ਦਿੱਤਾ ਗਿਆ। ਪੰਜਾਬ ਦੇ ਵਿੱਚ ਪ੍ਰਵਾਸੀਆਂ ਦਾ ਆਉਣਾ ਰੋਕਿਆ ਜਾਵੇ, ਇਸ ਦੇ ਉੱਤੇ ਸਖਤ ਕਾਨੂੰਨ ਬਣਨਾ ਚਾਹੀਦਾ ਹੈ। ਹੁਣ ਇਸ ਤੋਂ ਇਲਾਵਾ ਤੁਹਾਨੂੰ ਅਗਲੀ ਖਬਰ ਦੱਸਦੇ ਹਾਂ ਖਾਲਿਸਤਾਨੀ ਸਮਰਥਕ ਗੁਰਪਤਵੰਤ ਸਿੰਘ ਪੰਨੂ ਦੀ। ਭਾਰਤੀ ਪ੍ਰਧਾਨ ਮੰਤਰੀ ਮੋਦੀ ਜੀ ਕੈਨੇਡਾ ਜਾ ਰਹੇ ਨੇ, ਪਰ ਕੈਨੇਡਾ ਦੇ ਵਿੱਚ ਸਾਡੇ ਸਿੱਖ ਕੌਮ ਦੇ ਮਹਾਨ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ, ਉਹਨਾਂ ਦਾ ਜਿਹੜਾ ਕਤਲ ਕੀਤਾ ਗਿਆ ਸੀਗਾ, ਭਾਰਤੀ ਜਸੂਸਾਂ ਵੱਲੋਂ, ਭਾਰਤੀ ਰੌ ਦੇ ਏਜੰਟਾਂ ਵੱਲੋਂ ਕਰਵਾਇਆ ਗਿਆ ਜਾਂ ਕਿਸੇ ਇੰਡੀਅਨ ਏਜੰਸੀ ਵੱਲੋਂ ਕਰਵਾਇਆ ਗਿਆ, ਜੋ ਕੈਨੇਡਾ ਵੱਲੋਂ ਇਲਜ਼ਾਮ ਲਗਾਏ ਸਨ, ਤਾਂ ਅਜੇ ਤੱਕ ਹਰਦੀਪ ਸਿੰਘ ਨਿੱਜਰ ਦੇ ਕਾਤਲਾਂ ਨੂੰ ਸਜ਼ਾ ਨਹੀਂ ਹੋਈ ਕੈਨੇਡਾ ਦੇ ਵਿੱਚ। ਹੁਣ ਇਸੇ ਨੂੰ ਲੈ ਕੇ ਜਿੰਨੇ ਵੀ ਖਾਲਿਸਤਾਨੀ ਸਮਰਥਕ ਨੇ ਕੈਨੇਡਾ, ਅਮਰੀਕਾ, ਪੂਰੇ ਦੁਨੀਆ ਦੇ ਵਿੱਚ ਵਸਦੇ ਨੇ, ਤਾਂ ਉਹਨਾਂ ਸਾਰਿਆਂ ਨੇ ਇੱਕ ਵੀਡੀਓ ਪਾ ਕੇ, ਪੰਨੂ ਨੇ ਇੱਕ ਵੀਡੀਓ ਪਾ ਕੇ ਐਲਾਨ ਕਰ ਦਿੱਤਾ ਕਿ ਮੋਦੀ ਕੈਨੇਡਾ ਆ ਰਿਹਾ ਹੈ, ਅਸੀਂ ਮੋਦੀ ਤੋਂ ਅਤੇ ਮਾਰਕ ਕਾਰਨੀ ਤੋਂ ਸਵਾਲ ਕਰਾਵਾਂਗੇ ਕਿ ਉਸਨੇ ਪੰਨੂ ਕੇਸ ਦੇ ਵਿੱਚ ਜਾਂ ਨਿੱਜਰ ਮਾਮਲੇ ਦੇ ਵਿੱਚ ਕਿੱਥੋਂ ਤੱਕ ਜਾਂਚ ਕਰਵਾਈ ਹੈ। ਉਹਨਾਂ ਸਾਰਿਆਂ ਨੇ ਕਿਹਾ ਕਿ ਭਾਰਤੀ ਪ੍ਰਧਾਨ ਮੰਤਰੀ ਕੈਨੇਡਾ ਦੇ ਵਿੱਚ ਆ ਰਿਹਾ ਹੈ, G7 ਦੀ ਮੀਟਿੰਗ ਹੋਣ ਵਾਲੀ ਹੈ। ਇਸ ਮੀਟਿੰਗ ਦੇ ਦੌਰਾਨ ਅਸੀਂ ਭਾਰਤੀ ਪ੍ਰਧਾਨ ਮੰਤਰੀ ਮੋਦੀ ਦਾ ਵਿਰੋਧ ਕਰਾਂਗੇ ਅਤੇ ਉਸ ਨੂੰ ਸਵਾਲ ਪੁੱਛਿਆ ਜਾਊਗਾ। ਮਾਰਕ ਕਾਰਨੀ ਨੂੰ ਵੀ ਸਵਾਲ ਪੁੱਛਾਂਗੇ ਕਿ ਮੋਦੀ ਨੂੰ ਇੱਥੇ ਖੜਾ ਕਰਕੇ ਇਸ ਤੋਂ ਸਵਾਲ ਪੁੱਛ, ਇਸ ਤੋਂ ਜਵਾਬ ਲੈ ਕਿ ਆਖਿਰ ਨਿੱਜਰ ਨੂੰ ਮਰਵਾਉਣ ਵਾਲੇ ਉਹ ਕਿਹੜੇ ਭਾਰਤੀ ਅਫਸਰ ਸਨ ਅਤੇ ਉਹਨਾਂ ਦੇ ਉੱਤੇ ਕੀ ਕੀ ਕਾਰਵਾਈ ਹੋਈ ਹੈ। ਵੀਡੀਓ ਹੈ, ਤੁਸੀਂ ਇਹ ਵੀਡੀਓ ਦੇਖੋ। ਇਹ ਵੀਡੀਓ ਆਸਟ੍ਰੇਲੀਆ ਦਾ ਹੈ। ਆਸਟ੍ਰੇਲੀਆ ਦੇ ਵਿੱਚ ਸਿੱਖਾਂ ਦੀ ਤੂਤੀ ਕਿਵੇਂ ਬੋਲਦੀ ਹੈ, ਆਸਟ੍ਰੇਲੀਆ ਦੇ ਵਿੱਚ ਸਿੱਖਾਂ ਦਾ ਡੰਕਾ ਕਿਵੇਂ ਵੱਜਦਾ ਹੈ, ਇਹ ਵੀਡੀਓ ਤੁਹਾਨੂੰ ਦੇਖ ਕੇ ਪਤਾ ਚੱਲੂਗਾ। ਵੀਡੀਓ ਆਪਣਾ ਤਾਂ ਨਹੀਂ, ਵੈਸੇ ਫੇਸਬੁੱਕ ਦੇ ਉੱਤੇ ਮੈਨੂੰ ਇਹ ਵੀਡੀਓ ਮਿਲਿਆ ਸੀ। ਵੀਡੀਓ 'ਚ ਦਿਖਾਇਆ ਜਾ ਰਿਹਾ ਸਿੱਖ ਲੇਨ, ਆਸਟ੍ਰੇਲੀਆ ਦੇ ਵਿੱਚ ਸਿੱਖਾਂ ਦੇ ਨਾਂ ਦੇ ਉੱਤੇ ਇੱਕ ਸੜਕ ਬਣਾ ਦਿੱਤੀ ਗਈ ਹੈ। ਇਸ ਸੜਕ ਦੇ ਬਾਰੇ ਜਾਣ ਕੇ ਤੁਹਾਨੂੰ ਖੁਸ਼ੀ ਹੋਈ ਜਾਂ ਨਹੀਂ ਹੋਈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਇਸ ਤੋਂ ਇਲਾਵਾ ਇੱਕ ਅਮਰੀਕਾ ਦੀ california ਦੀ ਅਪਡੇਟ ਤੁਹਾਨੂੰ ਦੱਸ ਦਿੰਦੇ ਹਾਂ। california ਦੇ ਵਿੱਚ ਜਿੰਨੇ ਵੀ US congressman ਨੇ, ਉਹਨਾਂ ਸਾਰਿਆਂ ਨੇ ਮਿਲ ਕੇ ਸਿੱਖ ਕੌਮ ਦੇ ਨਾਲ ਅਰਦਾਸ ਪੜ੍ਹੀ ਹੈ। ਇਹ ਅਰਦਾਸ ਇਹਨਾਂ ਨੇ ਜੂਨ ਹਫ਼ਤੇ ਨੂੰ ਯਾਦ ਕਰਦੇ ਹੋਏ, ਸਾਲ 1984 ਨੂੰ ਯਾਦ ਕਰਦੇ ਹੋਏ, ਸਿੱਖ ਸ਼ਹੀਦਾਂ ਨੂੰ ਯਾਦ ਕਰਦੇ ਹੋਏ california ਦੇ ਜਿੰਨੇ ਵੀ ਕਾਂਗਰਸਮੈਨ ਨੇ, ਉਹਨਾਂ ਸਾਰਿਆਂ ਨੇ ਇਹ ਅਰਦਾਸ ਪੜ੍ਹੀ ਹੈ। ਇਹ ਸਿੱਖ ਕੌਮ ਵਾਸਤੇ ਇੱਕ ਵੱਡੇ ਫਖਰ ਵਾਲੀ ਗੱਲ ਹੈ ਕਿ ਅਮਰੀਕਾ ਦੇ ਵੱਡੇ ਮੈਂਬਰ ਆਫ ਪਾਰਲੀਮੈਂਟ ਹੋਣ ਜਾਂ MLA ਹੋਣ ਜਾਂ ਕਾਂਗਰਸਮੈਨ ਹੋਣ, ਉਹ ਸਾਰੇ ਆ ਕੇ ਇਸ ਵਾਰ ਅਮਰੀਕਾ ਦੇ ਵਿੱਚ ਸਿੱਖਾਂ ਦੇ ਨਾਲ ਖੜ ਕੇ ਅਰਦਾਸ ਕਰ ਰਹੇ ਨੇ। ਪੂਰੇ ਅਮਰੀਕਾ ਤੋਂ ਅਲੱਗ-ਅਲੱਗ ਜਿਹੜੇ ਕਾਂਗਰਸਮੈਨ ਨੇ ਉਹ ਆਏ, ਉਹਨਾਂ ਸਾਰਿਆਂ ਨੇ ਸਿੱਖਾਂ ਦੇ ਨਾਲ ਮਿਲ ਕੇ ਇੱਥੇ ਅਰਦਾਸ ਕੀਤੀ ਅਤੇ ਅਰਦਾਸ ਬੇਨਤੀਆਂ ਕਰਕੇ ਉਹਨਾਂ ਨੇ ਸਿੱਖ ਕੌਮ ਦੇ ਸ਼ਹੀਦਾਂ ਨੂੰ ਯਾਦ ਕੀਤਾ ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਭਾਰਤੀ ਕਬਜ਼ੇ ਦੇ ਵਿੱਚ ਸਿੱਖਾਂ ਦੀ ਹਾਲਤ ਬਹੁਤ ਬੁਰੀ ਹੈ ਅਤੇ ਸਿੱਖਾਂ ਦੇ ਉੱਤੇ ਪੁਰਾਣੇ ਸਮੇਂ ਤੋਂ ਲੈ ਕੇ ਅੱਜ ਤੱਕ ਤਸ਼ੱਦਦ ਹੁੰਦਾ ਆ ਰਿਹਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਇੱਕ ਖਾਲਿਸਤਾਨੀ ਕੌਕਸ ਫਾਊਂਡੇਸ਼ਨ ਨਾਮ ਦੀ ਸੰਸਥਾ ਬਣਾਈ, ਉਸ ਨੂੰ ਵੀ ਆਪਣਾ ਸਮਰਥਨ ਦੇ ਦਿੱਤਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨਕਸ਼ੇ ਨੇ, ਇਹਨਾਂ ਦੇ ਸਮੀਕਰਨ ਬਹੁਤ ਜਲਦੀ ਬਦਲਣ ਵਾਲੇ ਨੇ। ਸੋ ਮਿਲਾਂਗੇ ਇੱਕ ਹੋਰ ਨਵੇਂ ਵੀਡੀਓ, ਨਵੀਂ ਜਾਣਕਾਰੀ ਦੇ ਨਾਲ। ਇਹ ਵਾਲਾ QR code, ਇਸ ਨੂੰ ਸਕੈਨ ਕਰਕੇ ਤੁਸੀਂ ਸਾਡੇ ਵੀਡੀਓਜ਼ ਨੂੰ ਸਪੋਰਟ ਕਰ ਸਕਦੇ ਜੇ ਜਾਂ ਵੀਡੀਓ ਦੇ ਨੀਚੇ ਇੱਕ ਛੋਟਾ ਜਿਹਾ ਸੁਪਰ thanks donate ਕਰਕੇ ਵੀ ਸਾਡੇ ਚੈਨਲ ਨੂੰ ਸਪੋਰਟ ਕਰ ਸਕਦੇ ਜੇ। ਮਿਲਾਂਗੇ ਇੱਕ ਹੋਰ ਨਵੇਂ ਵੀਡੀਓ, ਨਵੀਂ ਜਾਣਕਾਰੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।